ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ Parle ਬਿਸਕੁਟ ਤੋਂ ਬਰਫੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈ। ਮੇਰੀ ਛੋਟੀ ਜਿਹੀ ਰੈਸਪੀ ਆ, ਐਂਡ ਤੱਕ ਵੇਖਿਓ। ਆਓ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਜੋ ਮੈਂ ਇਨਗਰੀਡੀਐਂਟ ਲਏ ਨੇ, ਉਹ ਮੈਂ ਤੁਹਾਨੂੰ ਵਿਖਾਵਾਂਗੀ। ਹਾਂਜੀ, ਆਪਾਂ ਨੇ ਲਏ ਨੇ, ਆ ਦੇਖੋ, Parle biscuit ਦਾ ਪੈਕਟ ਲਿਆ ਇੱਕ, ਤੇ ਇੱਥੇ ਤਾਂ ਵੱਡਾ ਪੈਕਟ ਮਿਲ ਜਾਂਦਾ ਤੇ ਇੰਡੀਆ ਤੋਂ ਛੋਟੇ ਛੋਟੇ ਪੈਕਟ ਮਿਲਦੇ ਨੇ 10-10 ਰੁਪਏ ਦੇ। ਤੇ ਇਹ ਲਿਆ ਆਪਾਂ ਨੇ, ਥੋੜੀ ਜਿਹੀ ਸ਼ੂਗਰ ਲਈ ਆ। ਇਹ ਲਈ ਆਪਾਂ ਨੇ ਕੋਕੋਨਟ ਪਾਊਡਰ 4 ਕੁ ਚਮਚੇ, 3-4 ਕੁ ਚਮਚੇ ਲਏ ਨੇ ਆਪਾਂ ਨੇ ਮਿਲਕ ਪਾਊਡਰ ਦੇ। ਇਹ ਲਈ ਹੈ ਛੋਟੀ ਇਲਾਇਚੀ ਪਾਊਡਰ, ਇਹ ਵੀ ਪਾਵਾਂਗੇ ਟੇਸਟ ਦੇ ਲਈ। ਤੇ ਇਹ ਲਿਆ ਆਪਾਂ ਨੇ ਥੋੜਾ ਜਿਹਾ ਦੁੱਧ ਤੇ ਗਾਰਨਿਸ਼ ਦੇ ਲਈ ਆਪਾਂ ਨੇ ਪਿਸਤਾ ਬਰੀਕ ਬਰੀਕ ਕੀਤਾ ਆ। ਤੇ ਇਹ ਲਿਆ ਆਪਾਂ ਨੇ ਘਿਓ 3-4 ਚਮਚ। ਘਿਓ ਦੇ ਵਿੱਚ ਆਪਾਂ ਬਿਸਕੁਟ ਨੂੰ ਫਰਾਈ ਕਰਾਂਗੇ। ਇੱਕ ਵੱਡੇ ਪੈਕਟ ਵਿੱਚੋਂ ਆਪਣੇ ਛੋਟੇ ਛੋਟੇ ਪੈਕਟ, ਆ ਦੇਖੋ, ਚਾਰ ਨਿਕਲੇ ਨੇ। ਹਾਂਜੀ, ਆਪਾਂ ਨੇ ਸਾਰਿਆਂ ਨੂੰ ਓਪਨ ਕਰ ਲਿਆ। ਹਾਂਜੀ, ਗੈਸ ਔਨ ਕਰ ਲਿਆ ਆਪਾਂ ਨੇ। ਆਪਾਂ ਨੇ 2-4 ਚਮਚ ਘਿਓ ਦੇ ਪਾਵਾਂਗੇ। ਘਿਓ ਗਰਮ ਹੋਣ ਤੇ ਫਿਰ ਆਪਾਂ ਬਿਸਕੁਟਾਂ ਨੂੰ ਘਿਓ ਵਿੱਚ ਥੋੜੇ ਜਿਹੇ ਭੁੰਨ ਲਵਾਂਗੇ। ਲਓ ਜੀ, ਆਪਾਂ ਨੇ ਇੱਕ ਇੱਕ ਬਿਸਕੁਟ ਕਰਕੇ ਆ ਦੇਖੋ ਵਿੱਚ ਰੱਖ ਦੇਣੇ ਆ ਇਸ ਤਰੀਕੇ ਨਾਲ। ਥੋੜੇ ਜਿਹੇ ਭੁੰਨਣੇ ਆਪਾਂ ਨੇ, ਜ਼ਿਆਦਾ ਨਹੀਂ ਕਰਨੇ ਹੈਗੇ। ਆ ਦੇਖੋ, ਆਪਾਂ ਨੇ 2 ਕੁ ਮਿੰਟ ਫਰਾਈ ਕਰਨੇ ਆ ਬਸ। ਬਿਸਕੁਟ ਆਪਣੇ ਘਿਓ ਵਿੱਚ ਗਰਮ ਹੋ ਗਏ ਆ। ਆਪਾਂ ਨੇ ਹੁਣ ਇਹਦੇ ਵਿੱਚ ਹੀ ਦੁੱਧ ਪਾ ਦੇਣਾ। ਦੇਖੋ, ਆਪਾਂ ਨੇ ਐਨ ਚੰਗੀ ਤਰ੍ਹਾਂ ਵਿੱਚ ਦੁੱਧ ਦੇ ਮਿਕਸ ਕਰ ਦੇਣੇ ਆ। ਆਪਾਂ ਨੇ ਇੱਕ ਕਿਸਮ ਦਾ ਬਿਲਕੁਲ ਡੋ ਜਿਹਾ ਤਿਆਰ ਕਰ ਲੈਣਾ। ਆ ਦੇਖੋ, ਆਪਣਾ ਬਿਸਕੁਟ ਬਿਲਕੁਲ ਦੁੱਧ ਦੇ ਵਿੱਚ ਮਿਕਸ ਹੋ ਗਿਆ। ਤੁਸੀਂ ਫਰਾਈ ਕਰਕੇ ਇਕੱਲੇ ਬਿਸਕੁਟ, ਫਿਰ ਉਹ ਜ਼ਿਆਦਾ ਘੀ ਲੈਣਾ ਪੈਂਦਾ ਆ, ਉਹਦੇ ਵਿੱਚ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ। ਤਾਂ ਆਪਾਂ ਨੇ ਦੁੱਧ ਵਿੱਚੇ ਪਾਤਾ, ਆਪਾਂ ਨੇ ਘੱਟ ਘਿਓ ਲਿਆ ਸੀਗਾ, 3-4 ਚਮਚ। ਤੇ ਹੁਣ ਘਿਓ ਦੇ ਵਿੱਚ ਤੇ ਦੁੱਧ ਪਾ ਕੇ ਸਾਰਾ ਕੁਝ ਵਿੱਚੇ ਹੀ ਮਿਕਸ ਹੋ ਗਿਆ ਆਪਣਾ, ਐਨ ਬਿਲਕੁਲ ਭੁੱਜ ਚੁੱਕੇ ਨੇ। ਆ ਦੇਖੋ, ਹੁਣ ਆਪਾਂ ਇਹਨੂੰ ਪਾਸੇ ਕਰ ਦਾਂਗੇ। ਦੂਜੀ ਕੜਾਹੀ 'ਚ ਆਪਾਂ ਹੁਣ ਚਾਹਣੀ ਬਣਾਵਾਂਗੇ ਬਰਫੀ ਬਣਾਉਣ ਵਾਸਤੇ। ਜੇ ਆਪਾਂ ਦੂਜੀ ਕੜਾਹੀ ਵਿੱਚ ਅੱਧਾ ਕੱਪ ਪਾਣੀ ਦਾ ਪਾਵਾਂਗੇ। ਮੈਂ ਦੁੱਧ ਵਾਲੇ ਕੱਪ ਵਿੱਚ ਪਾ ਲਿਆ ਸੀ ਪਾਣੀ। ਹੁਣ ਇਹਦੇ ਵਿੱਚ ਆਪਾਂ ਨੇ ਚੀਨੀ ਪਾ ਦੇਣੀ ਆ। ਚੀਨੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਘੱਟ ਮਿੱਠਾ ਰੱਖਣਾ, ਘੱਟ ਵੀ ਪਾ ਸਕਦੇ ਹੋ, ਵੱਧ ਮਿੱਠਾ ਰੱਖਣਾ ਤੁਸੀਂ ਵੱਧ ਵੀ ਪਾ ਸਕਦੇ ਹੋ। ਚੀਨੀ ਆਪਾਂ ਨੇ ਮੈਲਟ ਹੀ ਕਰਨੀ ਹੈ ਬਸ ਸਿਰਫ। ਹਾਂਜੀ, ਲਓ ਜੀ, ਆਪਣਾ ਚੀਨੀ ਹੈ ਜਿਹੜੀ ਆਪਣੀ ਮੈਲਟ ਹੋ ਗਈ ਆ। ਆਪਾਂ ਨੇ ਜਿੰਨੀ ਤਕਰੀਬਨ ਚੀਨੀ ਪਾਈ ਆ, ਉਹਦਾ ਅੱਧਾ ਕੁ ਹਿੱਸਾ ਪਾਣੀ ਦਾ ਪਾਇਆ ਸੀਗਾ। ਦੇਖੋ, ਚੀਨੀ ਆਪਣੀ ਮੈਲਟ ਹੋ ਚੁੱਕੀ ਆ। ਹੁਣ ਵਿੱਚ ਇਹਦੇ ਆਪੇ ਆਪਾਂ ਕੋਕੋਨਟ ਪਾਊਡਰ ਪਾ ਦਾਂਗੇ।
ਹਾਂਜੀ, ਲਓ ਜੀ, ਆਪਾਂ ਹੁਣ ਵਿੱਚ ਮਿਲਕ ਪਾਊਡਰ ਪਾ ਦਿੰਨੇ ਆ। ਇਹਦਾ ਬਹੁਤ ਹੀ ਵਧੀਆ ਫਲੇਵਰ ਆ ਜਾਂਦਾ ਹੈ ਬਰਫੀ ਦੇ ਵਿੱਚ। ਲਓ ਜੀ, ਆਪਾਂ ਨੇ ਵਿੱਚ ਕੋਈ ਗੱਠ ਨਹੀਂ ਪੈਣ ਦੇਣੀ, ਵਿੱਚ ਹੀ ਮਿਕਸ ਕਰ ਦੇਣਾ। ਮਿਲਕ ਪਾਊਡਰ ਜ਼ਰੂਰ ਪਾਇਓ, ਬਰਫੀ ਬਹੁਤ ਹੀ ਟੇਸਟੀ ਬਣਦੀ ਆ। ਆ ਲਓ ਜੀ, ਆਪਾਂ ਵਿੱਚੇ ਪਾ ਦਿੰਦੇ ਆ ਇਲਾਇਚੀ ਪਾਊਡਰ। ਕੋਈ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਬਰੀਕ ਕਰਕੇ। ਤੇ ਆਪਾਂ ਨੇ ਹੁਣ ਵਿੱਚੇ ਆਹ ਦੇਖੋ, ਜੋ ਆਪਾਂ ਨੇ ਪਾਰਲੇ ਬਿਸਕੁਟਾਂ ਦਾ ਡੋ, ਉਹ ਵੀ ਵਿੱਚੇ ਪਾ ਦੇਣਾ। ਆਪਾਂ ਨੇ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇੱਥੇ ਗੈਸ ਆਪਾਂ ਨੇ ਮੀਡੀਅਮ ਰੱਖਣੀ ਹੈ। ਲਓ ਜੀ, ਆਪਣਾ ਬਹੁਤ ਸੋਹਣਾ ਦੇਖੋ ਬਰਫੀ ਦੀ ਸ਼ੇਪ ਤਿਆਰ ਹੋ ਗਿਆ ਹੈ ਸ਼ਕਲ ਵਿੱਚ ਡੋ ਆਪਣਾ। ਤੇ ਹੁਣ ਆਪਾਂ ਇਹਨੂੰ ਗੈਸ ਪਰ ਕਰ ਦਿੰਨੇ ਆਪਾਂ ਬੰਦ, ਤੇ ਇਹਨੂੰ ਆਪਾਂ ਬਰਫੀ ਨੂੰ ਕਿਸੇ ਪਲੇਟ ਵਿੱਚ ਜੰਮਣ ਦੇ ਲਈ ਪਾਉਂਦੇ ਆ। ਆਪਾਂ ਨੇ ਬਟਰ ਪੇਪਰ ਰੱਖ ਲਿਆ ਇੱਕ ਪਲੇਟ ਵਿੱਚ। ਆਪਾਂ ਨੇ ਬਿਲਕੁਲ, ਆ ਦੇਖੋ, ਬਿਲਕੁਲ ਫਲੈਟ ਕਰ ਦਿੱਤੀ ਹੈ ਬਰਫੀ। ਹੁਣ ਆਪਾਂ ਇਹਨੂੰ ਉੱਪਰੋਂ ਗਾਰਨਿਸ਼ ਕਰ ਦਿੰਦੇ ਹਾਂ। ਬਸ ਇਹਨੂੰ ਅੱਧੇ ਘੰਟੇ ਤੱਕ ਆਪਾਂ ਨੇ ਕੱਟ ਲੈਣੀ ਹੈ ਇਹ। ਵਧੀਆ ਬਰਫੀ ਬਣੀ ਹੈ, ਟੇਸਟੀ ਬਰਫੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਅੱਧਾ ਕੁ ਘੰਟਾ ਆਪਾਂ ਇਹਨੂੰ ਹੁਣ ਇਸੇ ਤਰ੍ਹਾਂ ਰੱਖਦੇ ਹਾਂ। ਅੱਧੇ ਘੰਟੇ ਬਾਅਦ ਆਪਾਂ ਇਹਨੂੰ ਕੱਟ ਲਵਾਂਗੇ। ਬਰਫੀ ਆਪਣੀ ਜੰਮ ਕੇ ਪਾਰਲੇ ਬਿਸਕੁਟ ਦੀ ਰੈਡੀ ਹੋ ਚੁੱਕੀ ਆ। ਆਪਾਂ ਇਹਨੂੰ ਕੱਟਦੇ ਹਾਂ ਹੁਣ, ਦੇਖਦੇ ਹਾਂ ਕਿਹੜੀ ਸ਼ੇਪ ਮਿਲਦੀ ਹੈ ਇਹਨੂੰ। ਆ ਲਓ ਜੀ, ਆਪਾਂ ਬਹੁਤ ਹੀ ਵਧੀਆ ਬਰਫੀ ਬਣੀ ਆ। ਲਓ ਜੀ, ਬਰਫੀ ਬਣ ਕੇ ਆਪਣੇ ਆ ਦੇਖੋ ਰੈਡੀ ਹੋ ਚੁੱਕੀ ਆ। ਆਪਾਂ ਤੁਹਾਨੂੰ ਖਾ ਕੇ ਵੀ ਦਿਖਾਉਂਦੇ ਆ। ਬਹੁਤ ਹੀ ਟੇਸਟੀ ਬਰਫੀ ਬਣੀ ਆ, ਬਿਲਕੁਲ ਸੌਫਟ ਆ। ਦੇਖੋ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਮੇਰੀ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਪਾਰਲੇ ਬਿਸਕੁਟ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਆਇਆ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ।